ਕਿ ਤੁਸੀਂ ਸਾਰੇ ਵਧੀਆ ਕਰੋ ਚੈੱਕ ਬਾਈ ਤੁਸੀਂ।
ਪੂਰੇ ਓਕੇ ਦੀ ਰਿਪੋਰਟ।
ਆ ਬਾਈ ਗੇੜਿਆਂ ਵਾਲੇ
ਤੇ ਚਾਰੇ ਬੱਚੇ ਫਿਰ।
ਬਾਈ। ਹਾਂਜੀ ਬਾਈ ਜੀ, ਕੀ ਹਾਲ ਨੇ? ਆਈ ਹੋਪ ਕਿ ਤੁਸੀਂ ਸਾਰੇ ਵਧੀਆ ਹੋਗੇ। ਹੋਰ ਬਾਈ ਜਾਨਵਰ ਜੁਨਵਰ ਸੈੱਟ ਆ ਸਾਰੇ ਬਿਨਾਂ ਦੇ? ਕਰਤੀ ਬਾਈ ਵਲੌਗ ਦੀ ਸਟਾਰਟਿੰਗ ਤੇ ਆ ਗਏ ਆਪਾਂ ਖੁੱਡਿਆਂ ਕੋਲੇ। ਕੱਢਦੇ ਆ ਬੱਚਿਆਂ ਬੱਚਿਆਂ ਨੂੰ ਬਾਈ, ਟਾਈਮ ਹੋ ਗਿਆ ਦਸ ਦਾ। ਆ ਚੱਕਦੇ ਆ ਉੱਤੋਂ ਪਿੰਜਰਾ। ਸੈੱਟ ਆ ਸਾਰੇ ਬੱਚੇ, ਪੂਰੇ ਓਕੇ ਦੀ ਰਿਪੋਰਟ ਆ ਬਾਈ ਸਾਰੇ।
ਬਈ ਆ ਗਏ ਆਪਾਂ ਕੋਠੇ ਤੇ, ਚੱਕ ਲਿਆਂਦੇ ਸਾਰੇ ਬੱਚੇ ਬਈ, ਜਿਹੜੇ ਬੰਦ ਕੀਤੇ ਸੀ ਉਹ ਵੀ ਚੱਕ ਲਿਆਂਦੇ। ਆ ਬਈ ਆਪਣੇ ਹੱਥ 'ਚ ਬੱਚਾ ਸਾਰਿਆਂ ਨੂੰ ਪਹਿਲਾ ਬੱਚਾ ਬਈ, ਖੱਟੀਆਂ ਅੱਖਾਂ ਦਾ, ਮੂਹਰੋਂ ਕਾਲੀ ਨੋਕ ਆ ਬਾਈ, ਤੇ ਸਾਰਿਆਂ ਨਾਲੋਂ ਪਹਿਲਾ ਬੱਚਾ ਬਾਈ। ਲਵਾਉਣੇ ਆ ਇਹਨਾਂ ਨੂੰ ਜੀ ਅੱਜ ਆਪਾਂ ਧੁੱਪ, ਨਾਲੇ ਛੱਡਦੇ ਆ ਬਾਈ ਦੂਜੇ ਬੱਚੇ। ਇੱਕ ਇੱਕ ਕਰਕੇ ਸਾਰੇ ਤੁਹਾਨੂੰ ਵਿਖਾਵਾਂਗੇ, ਵਿਖਾ ਵਿਖਾ ਕੇ ਬਈ ਉਡਾਵਾਂਗੇ। ਆਪਾਂ ਕਰੀ ਜਾਂਦੇ ਆ ਬਈ ਵਾਇਸ ਓਵਰ, ਕਿਉਂਕਿ ਪਿੱਛੇ ਆਵਾਜ਼ ਬਾਹਲੀ ਆਈ ਜਾਂਦੀ ਸਪੀਕਰਾਂ ਦੀ। ਆਪਣੇ ਪਿੰਡ 'ਚ ਕਿਸੇ ਦੇ ਵਿਆਹ ਬਾਈ, ਉਹ ਲਾਈ ਬੈਠੇ ਸਪੀਕਰ। ਪਹਿਲੇ ਬੱਚੇ ਨੂੰ ਤਾਂ ਦਿੱਤਾ ਤਾੜ ਬਾਈ। ਲਓ ਬਾਬਿਓ, ਚੱਕ ਲਏ ਦੂਜੇ ਬੱਚੇ ਵੀ, ਦੋਵੇਂ ਗੇੜਿਆਂ ਵਾਲੇ ਬੱਚੇ ਚੱਕੇ ਆ ਬਾਈ। ਇਹਨਾਂ ਨੂੰ ਮਾਰਦੇ ਆ ਹੁਣ ਓਹਲੇ। ਦੋਵੇਂ ਗੇੜੇ ਕੱਢ ਕੇ ਬਹਿੰਦੇ ਆ ਬਾਈ, ਦਸ ਮਿੰਟ ਉੱਡਦੇ ਆ, ਪੰਜ ਮਿੰਟ ਉੱਡਣ ਬਾਈ। ਇਹ ਗੇੜਿਆਂ ਵਾਲੇ ਹਜੇ ਛੋਟੇ ਬੱਚੇ ਆ। ਵੀਡੀਓ ਨੂੰ ਦੇਖਿਆ ਕਰੋ ਬਾਈ ਪੂਰੀ ਐਂਡ ਤੱਕ, ਲਾਈਕ ਕਮੈਂਟ ਕਰਦਿਆ ਕਰੋ, ਨਾਲੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ ਬਾਈ। ਆਪਣਾ ਡੱਬਾ ਬੱਚਾ ਤੇ ਕਾਲ ਚੀਨਾ ਬੱਚਾ ਬਾਈ, ਕਾਲੀਆਂ ਕਾਂਤਾਂ ਵਾਲਾ, ਇਹਨਾਂ ਦੋਵਾਂ ਨੂੰ ਵੀ ਮਾਰਤਾ ਓਹਲਾ। ਚਾਰਾਂ ਬੱਚਿਆਂ ਨੂੰ ਮਾਰਤਾ ਬਾਈ ਓਹਲਾ ਹੁਣ, ਤੇ ਚੱਕਦੇ ਆ ਹੋਰ। ਤੇ ਲਓ ਬਾਬਿਓ, ਚੱਕ ਲਏ ਦੋ ਬੱਚੇ ਹੋਰ, ਇੱਕ ਬਟਰ ਆ ਬਾਈ ਚਿੱਟੀ ਕਾਲੀ ਦਾ ਤੇ ਇੱਕ ਖੱਟੀਆਂ ਅੱਖਾਂ ਦਾ ਬਾਈ, ਕੱਚੀਆਂ ਪੀਲੀਆਂ ਅੱਖਾਂ ਦਾ। ਇਹਨਾਂ ਦੋਵਾਂ ਨੂੰ ਵੀ ਮਾਰਤਾ ਓਹਲਾ। ਛੇ ਬੱਚੇ ਦਿੱਤੇ ਬਾਈ ਆਪਾਂ ਉਡਾ, ਬਾਕੀਆਂ ਨੂੰ ਬਹਾਉਣਾ ਛਤਰੀ ਤੇ ਤੇ ਨਾਲੇ ਪਾਉਣਾ ਜਾਲ 'ਚ ਬਾਈ। ਜਿਹੜੇ ਬੱਚੇ ਬੰਦ ਆ ਉਹਨਾਂ ਨੂੰ ਲਵਾਉਣੀ ਅੱਜ ਧੁੱਪ। ਧੁੱਪ ਨਿਕਲੀ ਆ ਬਾਈ ਚੰਗੀ, ਤੇ ਮੈਂ ਕਿਹਾ ਲਵਾ ਦਈਏ ਫਿਰ ਇਹਨਾਂ ਨੂੰ ਧੁੱਪ। ਲਓ ਬਾਬੇ, ਉਹ ਚੱਕ ਲਏ ਦੋਵੇਂ ਛੋਟੇ ਬੱਚੇ, ਇੱਕ ਮੌਜਾ ਇੱਕ ਬਿਨਾਂ ਮੌਜ ਤੋਂ ਬਾਈ। ਇਹਨਾਂ ਨੂੰ ਵੀ ਬਹਾਉਣੇ ਆ ਆਪਾਂ ਛਤਰੀ ਤੇ, ਛੋਟੀ ਟਾਂਗੀ ਤੇ ਬਹਾਵਾਂਗੇ ਬਾਈ ਇਹਨਾਂ ਨੂੰ। ਤੇ ਲਓ ਬਾਬਿਓ, ਚੱਕ ਲਏ ਦੋ ਬੱਚੇ ਹੋਰ, ਦੋਵੇਂ ਖੱਟੀਆਂ ਅੱਖਾਂ ਦੇ ਆ। ਇਹਨਾਂ ਨੂੰ ਵੀ ਪਾਉਣੇ ਆ ਹੁਣ ਆਪਾਂ ਜਾਲ 'ਚ ਬਾਬਿਓ। ਤੇ ਲਓ ਬਾਬੇ, ਦੂਜੇ ਪਾਸੇ ਚੱਕ ਲਿਆ ਆਪਾਂ ਇੱਕ ਰੱਤਾ ਬੱਚਾ ਤੇ ਇੱਕ ਕਾਲ ਚੀਨਾ ਬੱਚਾ ਬਾਈ। ਰੱਤਾ ਬੱਚਾ ਖੱਟੀਆਂ ਅੱਖਾਂ ਦਾ ਤੇ ਆ ਚਿੱਟੀਆਂ ਅੱਖਾਂ ਦਾ ਬਾਈ। ਇਹਨਾਂ ਦੋਵਾਂ ਨੂੰ ਵੀ ਪਾਉਣੇ ਆ ਜਾਲ 'ਚ, ਵੱਡੇ ਬੱਚੇ ਬੰਦ ਕੀਤੇ ਵੇ ਬਈ ਇਹ। ਤੇ ਲਾਸਟ ਬੱਚਾ ਰਹਿ ਗਿਆ ਸੀ ਜਾਲ 'ਚ, ਉਹਨੂੰ ਵੀ ਲਿਆ ਚੱਕ ਬਈ, ਪਾਉਣੇ ਆ ਜਾਲ 'ਚ ਖੱਟੀਆਂ ਅੱਖਾਂ ਦਾ। ਤੇ ਲਓ ਬਾਬੇ, ਪਾ ਤੇ ਸਾਰੇ ਬੱਚੇ ਜਾਲ 'ਚ ਵੱਡੇ। ਟੋਟਲ ਛੇ ਬੱਚੇ ਆ ਬਈ ਜਿਹੜੇ ਬੰਦ ਕੀਤੇ ਵੇ ਆ। ਤੇ ਦੇਖੋ ਲੜਦੇ ਬਈ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਬਈ ਤੁਹਾਨੂੰ ਬੱਚੇ ਕਿਵੇਂ ਲੱਗੇ। ਕਮੈਂਟ ਜ਼ਰੂਰ ਕਰਦਿਆ ਕਰੋ ਬਾਈ, ਨਾਲੇ ਦੱਸ ਦਿਆ ਕਰੋ ਵੀਡੀਓ ਕਿਵੇਂ ਲੱਗਦੀ ਹੈ ਬਈ ਵਲੌਗ ਰੋਜ਼ ਦੇ।
ਤੇ ਲਓ ਬਾਬੇ, ਉਹ ਇੱਕ ਬੱਚਾ ਆ ਕੇ ਬਹਿ ਗਿਆ ਸੀ ਛੋਟਾ ਗੇੜਿਆਂ ਵਾਲਾ, ਜਿਹੜੇ ਸਾਰਿਆਂ ਨੂੰ ਪਹਿਲਾਂ ਦੋ ਉਡਾਏ ਸੀ ਬਈ, ਉਹਨਾਂ ਚੋਂ ਇੱਕ ਆ ਕੇ ਬਹਿ ਗਿਆ ਗੇੜਿਆਂ ਵਾਲਾ ਤੇ ਇੱਕ ਉੱਡਦਾ ਹੀ ਫਿਰਦਾ ਬਈ ਗੇੜਿਆਂ ਵਾਲਾ। ਚਾਰ ਪੰਜ ਬੱਚੇ ਫਿਰਦੇ ਬਈ ਉੱਤੇ ਹੁਣ ਉੱਡਦੇ, ਚਾਰ ਤਾਂ ਫਿਰਦੇ ਇਕੱਠੇ ਬਈ ਤੇ ਪੰਜਵਾਂ ਗੇੜਿਆਂ ਵਾਲਾ ਫਿਰਦਾ ਅੱਡੀ ਬਈ। ਇਹਦੀ ਜਮਾਂਦਰੂ ਕਾਲੀ ਪੂਛ ਆ, ਗੁਲਾਬੀ ਥੋੜ੍ਹੀ ਜਿਹੀ ਕੱਛ ਕੀਤੀ ਆ ਤੇ ਸੱਜਾ ਪਾਸਾ ਹਰਾ ਟੂਸਾ ਕੀਤਾ ਬਾਈ। ਟਾਈਮ ਹੋ ਗਿਆ ਬਾਈ ਬਾਰਾਂ ਦਾ ਤੇ ਇਹ ਬੱਚਾ ਵੀ ਉੱਡਦਾ ਫਿਰਦਾ ਅੱਜ। ਕੋਠੇ ਤੋਂ ਆ ਗਿਆ ਸੀ ਬਈ ਥੱਲੇ, ਸਾਹਮਣੇ ਬੈਠੀ ਦੀ ਆਪਣੀ ਬੱਕਰੀ ਤੇ ਇਹਦੇ ਚਾਰੇ ਬੱਚੇ ਬਈ ਤਾੜੇ ਆ ਟੋਕਰੇ 'ਚ, ਕਿਉਂਕਿ ਇਹ ਤੰਗ ਕਰਦੇ ਆ ਬਈ ਬੱਕਰੀ ਨੂੰ। ਕਬੂਤਰ ਕਬੂਤਰੀ ਵੀ ਬਈ ਵਧੀਆ ਫੀਡ ਕਰਾਈ ਜਾਂਦੇ ਆ ਬੱਚੇ ਨੂੰ, ਬੱਚੇ ਦੀ ਗਰੋਥ ਵਧੀਆ ਆਈ ਜਾਂਦੀ ਆ। ਰੱਤਾ ਬੱਚਾ ਬਈ ਪੂਰਾ ਸਾਰਾ A to Z ਰੱਤਾ ਹੀ ਆ ਬਈ ਅਜੇ ਤੱਕ ਤਾਂ।
ਬੱਚੇ ਬਹੁਤ ਉੱਚੇ ਫਿਰਦੇ ਬਾਈ। ਟਾਈਮ ਹੋ ਗਿਆ ਇੱਕ ਪੰਜਾਹ ਦਾ ਤੇ ਚਾਰੇ ਬੱਚੇ ਫਿਰਦੇ ਬਈ ਬਹੁਤ ਉੱਚੇ। ਲਓ ਬਾਬੇ, ਉਹ ਟਾਈਮ ਹੋ ਗਿਆ ਦੋ ਵੱਜ ਕੇ ਚਾਲੀ ਮਿੰਟ ਤੇ ਚਾਰੇ ਬੱਚੇ ਫਿਰਦੇ ਆਪਣੇ।
ਤੇ ਆ ਜਾਲ 'ਚ ਵੀ ਧੁੱਪੇ ਵਧੀਆ ਬੈਠੇ ਬਈ।
ਹਾਂਜੀ ਬਈ, ਬੱਚੇ ਆ ਕੇ ਬਹਿ ਗਏ ਸਾਰੇ ਆਪਣੀ ਛਤਰੀ ਤੇ। ਟਾਈਮ ਹੋ ਗਿਆ ਤਿੰਨ ਦਾ ਬਈ। ਤੇ ਆ ਥੱਲੇ ਵੀ ਬੈਠੇ ਬਈ ਤੜਕੇ ਦੇ ਭੁੱਖੇ, ਧੁੱਪੇ ਆਪਾਂ ਧੁੱਪ ਲਵਾਉਂਦੇ ਸੀ ਤੇ ਆ ਸਾਹਮਣੇ ਬੱਚੇ ਬੈਠੇ ਆਪਣੇ ਛੋਟੇ। ਚੱਕਦੇ ਆ ਬਈ, ਪਾਉਣੇ ਇਹਨਾਂ ਨੂੰ ਦਾਣਾ ਪਾਣੀ ਥੱਲੇ ਜਾ ਕੇ।
ਲਓ ਬਾਬੇ, ਉਹ ਚੱਕ ਲਿਆਂਦੇ ਖੁੱਡੇ 'ਚ, ਦੇਖਿਓ ਇਹ ਨਿਕਲਦੇ। ਟੱਪ ਜੂ ਇੱਕ ਇੱਕ ਕਰਕੇ, ਟੱਪ ਜੂ ਟੱਪ ਜੂ ਟੱਪ ਜੂ।
ਤੁਸੀਂ ਆਹ ਵਾਲੇ ਖੁੱਡੇ 'ਚ।
ਬਸ ਟੱਪ ਜਾ ਟੱਪ ਜਾ ਟੱਪ ਜਾ, ਚੱਲ ਟੱਪ ਗਏ ਬਈ। ਲਓ ਬਾਬਿਓ, ਅੱਜ ਦਾ ਵਲੌਗ ਕਰਦੇ ਐਂਡ, ਮਿਲਦੇ ਆ ਕੱਲ੍ਹ ਨੂੰ ਬਈ ਨਵਾਂ ਵਲੌਗ ਲੈ ਕੇ।